ਸ਼੍ਰੋਮਣੀ ਕਮੇਟੀ ਵੱਲੋਂ ਨਵੀਂ ਕਬੱਡੀ ਟੀਮ ਦਾ ਐਲਾਨ ਅਤੇ ਖਿਡਾਰੀਆਂ ਲਈ ਜਰਸੀ ਰਿਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ, ਉੱਥੇ ਐਜੂਕੇਸ਼ਨ ਦੇ ਵੱਡੇ ਅਦਾਰੇ ਆ ਤੇ ਇਦਾਂ ਹੀ ਹੈਲਥ ਦੇ ਜਿਹੜੇ ਵੱਡੇ ਅਦਾਰੇ ਆ, ਜਿਹੜੇ ਹੈਲਥ ਦੇ ਤੌਰ ਤੇ ਸੇਵਾ ਕਰਦੀ ਹੈ। ਤੇ ਉਹਦੇ ਤੋਂ ਅੱਗੇ ਵੱਧ ਕੇ ਸ਼੍ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ। ਇੱਥੇ ਸਾਡੀਆਂ ਟੀਮਾਂ ਜਿਹੜੀਆਂ, ਭਾਵੇਂ ਉਹ ਗੱਤਕਾ ਗੱਤਕੇ ਦੀ ਟੀਮ ਆ, ਮਾਰਸ਼ਲ ਆਰਟ ਆ ਸਾਡਾ, ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ। ਇਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ, ਉਹ ਨੈਸ਼ਨਲ ਦੇ ਵਿੱਚ ਵੀ ਖੇਡ ਆਏ ਆ। ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ, ਕਬੱਡੀ ਪੰਜਾਬ ਦੀ, ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ। ਤੇ ਉਸ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ। ਅੱਜ ਜਿਹੜਾ ਸੈਸ਼ਨ ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ, ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈਸ ਜਿਹੜੀ ਆ ਉਹ ਰਿਲੀਜ਼ ਕੀਤੀ ਆ। ਤੇ ਅਸੀਂ ਚਾਹੁੰਦੇ ਆ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ, ਤੇ ਫਿਰ ਧਰਮ ਨੂੰ ਵੀ ਉਤਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ, ਤੇ ਫਿਰ ਨਸ਼ਿਆਂ ਤੋਂ ਵੀ ਜਿਹੜਾ ਜਿਹੜੇ ਉਹ ਬਚਦੇ ਆ, ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ, ਨੌਜਵਾਨ ਆ, ਤੇ ਜਦੋਂ ਗਰਾਊਂਡ ਦੇ ਵਿੱਚ ਚਲ ਜਾਂਦਾ ਤੇ ਗਰਾਊਂਡ ਵਿੱਚ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਵੱਲ ਬਣ ਜਾਂਦਾ, ਤੇ ਜਦੋਂ ਗੇਮ ਵੱਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾੜੀਆਂ ਆਦਤਾਂ ਆ ਤੋਂ ਵੀ ਜਿਹੜੇ ਉਹ ਬਚਦੇ ਆ। ਮੇਰੀ ਇਹ ਹੱਥ ਜੋੜ ਕੇ ਬੇਨਤੀ ਹੋਏ ਸਾਰੇ ਨੌਜਵਾਨ ਵੀਰਾਂ ਨੂੰ, ਬੱਚੀਆਂ ਨੂੰ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਸਪੋਰਟਸ ਵੱਲ ਆਈਏ। ਮੈਂ ਕਿ ਇਹ ਵੀ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ, ਅੱਜ ਤਾਂ ਬੱਚੇ ਬਹੁਤ ਬਾਹਰ ਚਲ ਗਏ, ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦਿਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਕੜੇ ਸਰੀਰ ਦੇ ਮਾਲਕ ਸੀਗੇ ਤੇ ਸਭ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾਂ ਮਾਰਦੇ ਸੀ। ਤੇ ਮੈਨੂੰ ਉਹ ਦਿਨ ਜਿਹੜੇ ਦੁਬਾਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਜੇ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾਂ ਮਾਰਨਗੇ ਤੇ ਕੌਮ ਦਾ, ਦੇਸ਼ ਦਾ ਨਾਂ ਰੋਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਕਬੱਡੀ ਟੀਮ ਚਲਾਈ ਜਾ ਰਹੀ ਆ। ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਮੰਨਣ ਸਾਹਿਬ ਨੇ ਇਸ ਟੀਮ ਦਾ ਅਨਾਉਂਸ ਵੀ ਕੀਤਾ ਵੀ ਇਹ ਕਿਸ ਤਰ੍ਹਾਂ ਅੱਗੇ ਜਿਹੜਾ ਵਾ ਕਿਸ ਫੈਡਰੇਸ਼ਨ ਦੇ ਨਾਲ ਖੇਡੇਗੀ। ਸਾਨੂੰ ਸਾਰੀਆਂ ਫੈਡਰੇਸ਼ਨਾਂ ਵੱਲੋਂ ਬਹੁਤ ਮੰਗ ਹੈ ਵੀ ਸਾਡੇ ਨਾਲ ਖੇਡੋ, ਸਾਡੇ ਨਾਲ ਖੇਡੋ, ਤੇ ਸਾਡੇ ਲਈ ਇਹ ਡਿਸੀਜਨ ਲੈਣਾ ਵੀ ਥੋੜ੍ਹਾ ਔਖਾ ਹੁੰਦਾ ਵੀ ਅਸੀਂ ਕਿਹਦੇ ਨਾਲ ਖੇਡੀਏ। ਪਰ ਸਾਡੀ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਸਾਡਾ ਆਹ ਜਿਹੜਾ ਸੈਸ਼ਨ ਹੈ, ਇਹ ਮੇਜਰ ਕਬੱਡੀ ਲੀਗ ਵੱਲੋਂ ਖੇਡਿਆ ਜਾਵੇਗਾ। ਇਸ ਟੀਮ ਵਿੱਚ ਸਾਡੇ ਭਿੰਦਾ ਮੂਲੇਵਾਲ ਖਹਿਰਾ ਜਿਹੜੇ ਆ ਟੀਮ ਦੇ ਕਪਤਾਨ ਹੋਣਗੇ। ਜਰਮਨਜੀਤ ਸਿੰਘ ਲੱਡਾ ਜੋ ਸਾਡੇ ਮੇਨ ਰੇਡਰ ਵੀ ਆ ਤੇ ਉਹ ਉਪ ਕਪਤਾਨ ਹੋਣਗੇ। ਇਹਦੇ ਨਾਲ ਸਰਦਾਰ ਕੁਲਦੀਪ ਸਿੰਘ ਸ਼ਿਕਾਰ ਮੱਛੀਆਂ ਜਿਹੜੇ ਆ ਉਹ ਉਪ ਕਪਤਾਨ ਹੋਣਗੇ। ਬਾਕੀ ਜਿਹੜੀ ਟੀਮ ਆ ਉਹ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਜਿਹੜੀ ਆ ਉਹ ਮੇਜਰ ਲੀਗ 'ਚ ਖੇਡੇਗੀ। ਦੂਸਰਾ, ਸਤਮਾਨਯੋਗ ਪ੍ਰਧਾਨ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਇਹ ਵੀ ਨਿਰਣੇ ਲਿਆ ਗਿਆ ਵਾ ਵੀ ਕੁੜੀਆਂ ਦੀ ਵੀ ਕਬੱਡੀ ਦੀ ਟੀਮ ਜਿਹੜੀ ਆ ਬਹੁਤ ਜਲਦੀ ਅਸੀਂ ਮੈਦਾਨ 'ਚ ਉਤਾਰਾਂਗੇ। ਇੱਥੇ ਵਰਣਨਯੋਗ ਆ ਵੀ ਇਹ ਜਿੰਨੇ ਵੀ ਪਲੇਅਰ ਆ ਸਾਰੇ ਸਾਡੇ ਇੰਪਲਾਈ ਆ, ਇਹਨਾਂ ਨੂੰ ਪੱਕੀਆਂ ਜੌਬਾਂ ਦਿੱਤੀਆਂ ਹੋਈਆਂ ਵਾ। ਇਹਨਾਂ ਦੀ ਇੰਸ਼ੋਰੈਂਸ ਵਗੈਰਾ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਰਵਾਈ ਜਾਂਦੀ ਆ। ਤੇ ਅੱਜ ਸਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਮਾਨਯੋਗ ਮੁੱਖ ਸਕੱਤਰ ਸਾਹਿਬ ਨੇ ਸਾਡੀ ਮੰਗ ਤੋਂ ਬਗੈਰ ਹੀ ਸਾਨੂੰ ਜਿਮ ਜਿਹੜਾ ਉਹ ਪ੍ਰੋਵਾਈਡ ਕਰਵਾਇਆ ਵੀ ਤਾਂ ਕਿ ਜਿਹੜੇ ਸਾਡੇ ਬੱਚੇ ਆ ਉੱਥੇ ਆਪਣੀ ਜਿਹੜੀ ਆ ਫਿਜ਼ੀਕਲੀ ਫਿਟਨੈਸ ਲਈ ਵੀ ਜ਼ੋਰ ਦੇ ਸਕਣ।